ਵਧਾਈਆਂ ਵੀ ਕਾਲੇ ਬਹੁਤ ਬਹੁਤ ਸਾਰਿਆਂ ਨੂੰ।
ਜਦੋਂ ਛੁੱਟੀ ਤਾਂ ਪਤਾ ਲੱਗੇ ਵੀ ਸਕੂਲਾਂ ਜਿਹੜਾ ਛੁੱਟੀ ਕਰੀ।
ਬਹੁਤ ਬਹੁਤ ਮੁਬਾਰਕਾਂ ਕਬੱਡੀ ਟੀਮ ਨੂੰ।
ਸਾਡੇ ਸਾਰੇ ਹਾਕੀ ਪਲੇਅਰਾਂ ਨੂੰ ਬਹੁਤ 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 ਵਧਾਈਆਂ। ਇਹ ਅੱਜ ਰਾਏਕੋਟ ਹਾਕੀ ਕੱਪ ਆ ਜਿਹੜਾ ਉਹ ਜਿੱਤ ਕੇ ਆਏ ਨੇ। ਬੱਤੀ ਟੀਮਾਂ ਸੀਗੀਆਂ, ਜਿਨ੍ਹਾਂ ਚੋਂ ਆਪਣੀ ਟੀਮ ਹੈ ਜਿਹੜੀ ਉਹ ਸੁਪੀਰੀਅਰ ਹੈ, ਇੱਕ ਨੰਬਰ ਤੇ ਆਈ ਹੈ। ਆਪਾਂ ਨਗਰ ਕਬੱਡੀ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਇਹਨਾਂ ਸਾਰੇ ਹਾਕੀ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ, ਛੋਟੀ ਪਨੀਰੀ ਤੋਂ ਲੈ ਕੇ ਕਾਲੇ ਬਾਈ ਉਹਨਾਂ ਤੱਕ ਸਾਰਿਆਂ ਦਾ, ਜਿਨ੍ਹਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਹੈ ਤੇ ਆਲੇ ਦੁਆਲੇ ਬੜੀ ਦੂਰ ਦੂਰ ਤੱਕ ਜਿਹੜਾ ਅ, ਆਪਣੀ ਹਾਕੀ ਗਰਾਊਂਡ ਦੀਆਂ ਉਹ ਚਰਚਾ ਨੇ। ਤੇ ਇਹ ਜਨੂਨ ਹੈ ਜਿਹੜਾ ਆਪਾਂ ਛੋਟੇ ਹੁੰਦੇ ਦੇਖਦੇ ਸੀਗੇ, ਉਹ ਜਨੂਨ ਅੱਜ ਰੰਗ ਲਿਆਇਆ ਹੈ। ਤੇ ਸਾਰਿਆਂ ਨੂੰ ਇੱਕ ਵਾਰੀ ਬਹੁਤ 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 ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।